ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ।
ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦੁਨੀ ਦੇ ਵਾਲੀ, ਤਖਤ ਤੇ ਬਿਰਾਜਮਾਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਝੁਕਾਓ ਸੀਸ। ਸਾਰੀ ਸੰਗਤ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ, ਜਿਨ੍ਹਾਂ ਦਾ ਬਰਸੀ ਸਮਾਗਮ ਮਨਾਇਆ ਜਾ ਰਿਹਾ। ਗੁਰੂ ਪਿਆਰੀ ਸਾਧ ਸੰਗਤ ਜੀ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਈਨ ਹਰ ਸੋ ਲੈਣ ਮਿਲਾਏ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਉਹ ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਸਾਧ ਸੰਗਤ ਜੀ ਆਓ, ਸਮਾਂ ਬਿਲਕੁਲ ਕੇਵਲ ਸੀਮਤ ਹੈ, ਇੱਕੋ ਛੰਦ ਕਹਿਣਾ, 10 ਮਿੰਟ ਸਮਾਂ ਪ੍ਰਾਪਤ ਹੋਇਆ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਤਖਤਾਂ ਤਾਜਾਂ ਵਾਲੇ ਪਾਤਸ਼ਾਹ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛੋਡੇ ਖੇਤ।
ਖੇਤ।
ਆਓ ਗੁਰੂ ਪਿਆਰੀ ਸਾਧ ਸੰਗਤ ਜੀ, Chamkaur di Garhi ਦੇ ਵਿੱਚ ਸਿੱਧੀ ਸੁਰਤ ਆਪਣੀ ਲੈ ਚਲੋ। Chamkaur di Garhi ਦੇ ਵਿੱਚ ਅੱਲਾ ਯਾਰ ਖਾਂ ਜੋਗੀ ਲਿਖਦਾ, ਉਹ ਕਹਿੰਦਾ, ਹਿੰਦ ਮੇ ਏਕ ਹੀ ਤੀਰਥ ਹੈ ਪੂਜਨੇ ਕੇ ਲੀਏ। ਅੱਲਾ ਯਾਰ ਖਾਂ ਜੋਗੀ ਲਿਖਦਾ, ਉਹਨੇ ਸਾਕਾ ਸਰਹੰਦ, ਸਾਕਾ ਚਮਕੌਰ ਸਾਹਿਬ ਲਿਖਿਆ। ਉਹ ਕਹਿੰਦਾ, ਹਿੰਦ ਮੇ ਏਕ ਹੀ ਤੀਰਥ ਹੈ ਪੂਜਨੇ ਕੇ ਲੀਏ, ਕਟਾਏ ਥੇ ਜਹਾਂ ਬੱਚੇ ਬਾਪ ਨੇ ਖੁਦਾ ਕੇ ਲੀਏ। ਇਹ ਗੱਲ ਅੱਲਾ ਯਾਰ ਖਾਂ ਜੋਗੀ ਲਿਖਦਾ। ਗੁਰੂ ਪਿਆਰੀ ਸਾਧ ਸੰਗਤ ਜੀ, Chamkaur di Garhi ਦੇ ਵਿੱਚ 8 ਪੋਹ ਵਾਲੇ ਦਿਨ ਬੜਾ ਘਮਸਾਨ ਯੁੱਧ ਹੋਇਆ। 10 ਲੱਖ ਫੌਜ ਦੇ ਨਾਲ ਟੱਕਰ ਹੋਈ ਆ 40-41 ਸਿੰਘਾਂ ਦੀ। ਸਾਧ ਸੰਗਤ ਜੀ, 8 ਪੋਹ ਵਾਲੇ ਦਿਨ ਤਕਰੀਬਨ 32 ਸਿੰਘ ਸ਼ਹੀਦ ਹੋ ਗਏ। 32 ਸਿੰਘ, ਜਿਸ ਵੇਲੇ 32 ਸਿੰਘ ਸ਼ਹੀਦ ਹੋ ਗਏ, ਰਾਤ ਪਈ ਆ 8 ਪੋਹ ਦੀ।
ਸਾਧ ਸੰਗਤ ਜੀ, ਪੰਜਾਂ ਪਿਆਰਿਆਂ ਦਾ ਹੁਕਮ ਮੰਨ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਕਹਿੰਦੇ, ਤੁਸੀਂ ਇਹ Chamkaur di Garhi ਛੱਡ ਦਿਓ, ਕੱਚੀ ਹਵੇਲੀ ਨੂੰ ਛੱਡ ਦਿਓ। ਉਹਨਾਂ ਨੇ ਸਿੰਘਾਂ ਦਾ ਹੁਕਮ ਮੰਨ ਕੇ ਕੱਚੀ ਹਵੇਲੀ ਨੂੰ ਰਾਤ ਛੱਡ ਦਿੱਤਾ। ਕਲਗੀ ਤੋੜਾ ਭਾਈ ਸੰਗਤ ਸਿੰਘ ਦੇ ਸੀਸ ਦੇ ਉੱਤੇ ਲਾ ਦਿੱਤਾ, ਜਿਨ੍ਹਾਂ ਦੀ ਸੂਰਤ ਕਲਗੀ ਵਾਲੇ ਪਾਤਸ਼ਾਹ ਜੀ ਦੇ ਨਾਲ ਮਿਲਦੀ ਸੀ ਬਿਲਕੁਲ। ਸਾਧ ਸੰਗਤ ਜੀ, ਚਾਲੇ ਪਾਉਣ ਲੱਗੇ ਨੇ ਕਲਗੀਧਰ ਦਸ਼ਮੇਸ਼ ਪਿਤਾ ਜੋੜਾ ਉਤਾਰ ਦਿੱਤਾ, ਆਪਣਾ ਜੋੜਾ ਲਾਹ ਕੇ ਰੱਖਤਾ ਉੱਥੇ। ਸਾਧ ਸੰਗਤ ਜੀ, ਮੈਦਾਨੇ ਜੰਗ ਦੇ ਵਿੱਚੋਂ ਜਾ ਰਹੇ ਨੇ, ਨਾਲ ਭਾਈ ਦਇਆ ਸਿੰਘ ਆ। ਸਾਧ ਸੰਗਤ ਜੀ, ਜਦੋਂ ਮੈਦਾਨੇ ਜੰਗ ਦੇ ਵਿੱਚੋਂ ਦੀ ਜਾ ਰਹੇ ਨੇ ਤੇ ਭਾਈ ਦਇਆ ਸਿੰਘ ਕਹਿੰਦਾ ਵੀ ਆ ਸਾਡੇ ਸੂਰਮੇ ਸਾਹਿਬਜ਼ਾਦੇ ਜਿਹੜੇ ਜੰਗ ਦੇ ਮੈਦਾਨੇ ਵਿੱਚ ਸ਼ਹੀਦ ਹੋ ਗਏ ਨੇ, ਮੈਂ ਕਹਿੰਦਾ ਕੁਝ ਗਜ ਇਹਨਾਂ ਦੇ ਉੱਤੇ ਕੱਪੜਾ ਪਾ ਦਈਏ। ਕਲਗੀਧਰ ਦਸ਼ਮੇਸ਼ ਪਿਤਾ ਕਹਿੰਦੇ, ਭਾਈ ਦਇਆ ਸਿੰਘਾ, ਜੇ ਤੇ ਕੱਪੜਾ ਪਾਉਣਾ ਤੇ ਸਾਰੇ ਹੀ ਸਿੰਘਾਂ ਤੇ ਪਾਉਣਾ, ਨਹੀਂ ਤੇ ਇਕੱਲੇ ਸਾਹਿਬਜ਼ਾਦਿਆਂ ਦੇ ਉੱਤੇ ਨਹੀਂ ਪਾਉਣਾ, ਵਿਤਕਰਾ ਨਹੀਂ ਕਰਨਾ। ਆਓ ਕਲਗੀਧਰ ਦਸ਼ਮੇਸ਼ ਪਿਤਾ ਤੇ ਭਾਈ ਦਇਆ ਸਿੰਘ ਜੀ ਕੁਝ ਗੱਲਾਂ ਕਰਦੇ ਆ, ਕਹਿੰਦੇ ਇਹ ਗੂੜ੍ਹੀ ਨੀਂਦ ਦੇ ਸੁੱਤੇ ਹੋਏ ਨੇ ਸੂਰਮੇ, ਇਹਨਾਂ ਨੂੰ ਜਗਾਈ ਨਾ। ਉਸ ਵੇਲੇ ਦਾ ਸੀਨ ਭਾਈ ਹਰਪਾਲ ਸਿੰਘ ਕਲਾਨੌਰ ਕਵੀਸ਼ਰ ਦੇ ਜਥੇ ਪਾਸੋਂ ਇੰਜ ਬੇਨਤੀ ਕੀਤੀ ਜਾ ਰਹੀ ਹੈ ਜੀ।
ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦੇ ਸੁੱਤੇ ਨੂੰ ਜਗਾਈ ਨਾ। ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ,
ਗੂੜ੍ਹੀ ਨੀਂਦੇ ਸੁੱਤੇ ਨੂੰ ਜਗਾਈ ਨਾ। ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਰੱਬ ਨਾਲ ਗੱਲਾਂ ਕਰ ਲੈਣ ਦੇ, ਰੱਬ ਨਾਲ ਗੱਲਾਂ ਕਰ ਲੈਣ ਦੇ, ਇਹਦੀ ਨੀਂਦ 'ਚ ਵਿਘਨ ਕੋਈ ਪਾਈ ਨਾ।
ਦਇਆ ਸਿੰਘਾ, ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ,
ਗੂੜ੍ਹੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਓ ਦੁਨੀਆ ਦੇ ਮਾਲਕਾ ਤੂੰ ਵੇਖ ਲੈ, ਲਾਸ਼ ਤੇਰੇ ਪੁੱਤਰਾਂ ਦੀ ਪਈ ਏ, ਲਾਸ਼ ਤੇਰੇ ਪੁੱਤਰਾਂ ਦੀ ਪਈ ਏ।
ਰੂਹ ਤਾਂ ਉਡਾਰੀ ਮਾਰ ਉੱਡ ਗਈ, ਉਹ ਤਾਂ ਤੁਰ ਵਤਨਾਂ ਨੂੰ ਗਈ ਏ, ਉਹ ਤਾਂ ਤੁਰ ਵਤਨਾਂ ਨੂੰ ਗਈ ਏ।
ਉਹ ਚੜ੍ਹਦੀ ਜਵਾਨੀ ਪੁੱਤ ਮਰ ਜੇ, ਮਾਪਿਆਂ ਦੀ ਸੁਣੀ ਜਾਂਦੀ ਧਾਈ ਨਾ। ਦਇਆ ਸਿੰਘਾ, ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ,
ਗੂੜ੍ਹੀ ਨੀਂਦੇ ਸੁੱਤੇ ਨੂੰ ਜਗਾਈ ਨਾ। ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜ੍ਹੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਉਹ ਰਣ ਚਮਕੌਰ ਵਿੱਚ।
ਵੇਖ ਲੈ, ਕੋਈ ਵੀ ਰਿਆ ਨਾ ਸਿੰਘ ਘੱਟ ਏ, ਕੋਈ ਵੀ ਰਿਆ ਨਾ ਸਿੰਘ ਘੱਟ ਏ।
ਅਜੀਤ ਤੇ ਜੁਝਾਰ ਨਾਲੋਂ ਦੱਸ ਦੇ, ਇੱਥੇ ਕਿਹੜਾ ਦਇਆ ਸਿੰਘਾ ਘੱਟ ਐ, ਇੱਥੇ ਕਿਹੜਾ ਦਇਆ ਸਿੰਘਾ ਘੱਟ ਐ।
ਉਹ ਜਿਗਰੇ ਦਾ ਖੂਨ ਯੋਧੇ ਡੋਲਦੇ, ਮੌਤ ਅੱਗੇ ਕਰਦੇ ਮਨਾਈ ਨਾ। ਦਇਆ ਸਿੰਘਾ, ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ। ਦਇਆ
ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਉਹ ਕਰਤਾਰ ਦੇ ਸਬੂਤ ਜੋ, ਜਿਉਣ ਪਿੱਛੇ ਜ਼ਿੰਦਗੀ ਨਾ ਲੋੜ ਦੇ, ਜਿਉਣ ਪਿੱਛੇ ਜ਼ਿੰਦਗੀ ਨਾ ਲੋੜ ਦੇ।
ਉਹਦਾ ਹੀ ਦਮਾਲਾ ਇਹਦੇ ਮੁੱਖ ਤੇ, ਦਇਆ ਸਿੰਘ ਪਿਆਰ ਨਾਲ ਮੋੜ ਦੇ, ਦਇਆ ਸਿੰਘ ਪਿਆਰ ਨਾਲ ਮੋੜ ਦੇ।
ਉਹ ਛੇਤੀ ਕਰ ਇੱਥੋਂ ਤੁਰ ਚੱਲੀਏ, ਇਹਦੀ ਲਾਸ਼ੀ ਉੱਤੇ ਅਥਰੂ ਵਹਾਈ ਨਾ। ਦਇਆ ਸਿੰਘਾ, ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ। ਦਇਆ ਸਿੰਘਾ
ਦਇਆ ਵੇਖੀ ਮੇਰੇ ਪੁੱਤ ਨੂੰ, ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਉਹ ਕੀਤਾ ਜਿਹੜਾ ਕੌਲ ਤੇ ਕਰਾਰ ਮੈਂ, ਕਰ ਅਰਦਾਸ ਪੂਰਾ ਹੋ ਗਿਆ, ਕਰ ਅਰਦਾਸ ਪੂਰਾ ਹੋ ਗਿਆ।
ਉਹ ਸਾਰਾ ਹੀ ਕਰਜ਼ ਸਿਰੋਂ ਤਾਰ ਕੇ ਅੱਜ ਮੈਂ ਸੁਰਖਰੂ ਹੋ ਗਿਆ, ਅੱਜ ਮੈਂ ਸੁਰਖਰੂ ਹੋ ਗਿਆ।
ਉਹ ਮਿਹਰ ਦੀ ਨਿਗਾਹ ਦੇ ਨਾਲ ਤਰ ਗਿਆ, ਰਸੀਆ ਤੂੰ ਦਾਤੇ ਨੂੰ ਭੁਲਾਈ ਨਾ। ਦਇਆ ਸਿੰਘਾ, ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ, ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਦਇਆ ਦਇਆ ਸਿੰਘਾ ਵੇਖੀ ਮੇਰੇ ਪੁੱਤ ਨੂੰ,
ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ, ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ, ਗੂੜੀ ਨੀਂਦੇ ਸੁੱਤੇ ਨੂੰ ਜਗਾਈ ਨਾ।
ਰਾਹੀ ਕੋਈ ਵੀ ਪ੍ਰੀਤ ਦੀਆਂ ਮੰਜ਼ਲਾਂ ਦਾ ਏਦਾਂ ਮੰਜ਼ਲ ਮੁਕਾਮ ਦਾ ਵੇਖਿਆ ਨਾ, ਕਦਮ ਕਦਮ ਤੇ ਰਾਜ ਨੂੰ ਮਾਰ ਠੋਕਰ ਹੀਰੇ ਲਾਲ ਲੁਟਾਵਦਾ ਵੇਖਿਆ ਨਾ, ਹੰਸਾਂ ਜਿਹਿਆਂ ਪਿਆਰਿਆਂ ਪੁੱਤਰਾਂ ਨੂੰ ਝੋਲੀ ਮੌਤ ਦੀ ਪਾਵਦਾ ਵੇਖਿਆ ਨਾ, ਪਿਤਾ ਕੋਈ ਵੀ ਪੁੱਤਰ ਦੀ ਲਾਸ਼ ਉੱਤੇ ਸ਼ੋਲੇ ਖੁਸ਼ੀ ਦੇ ਗਾਵਦਾ ਉਹੀ ਉਹ ਫੁੱਲ ਜਹਾਨ ਤੇ ਖਿੜੇ ਰਹਿੰਦੇ ਜਿਹੜੇ ਕੰਡਿਆਂ ਨਾਲ ਨਿਭਾ ਜਾਂਦੇ।
ਵੇਖਿਆ ਨਾ। ਨਿਭਾ ਜਾਂਦੇ।
ਉਹੀ ਉਹ ਫੁੱਲ ਜਹਾਨ ਤੇ ਖਿੜੇ ਰਹਿੰਦੇ ਜਿਹੜੇ ਕੰਡਿਆਂ ਨਾਲ ਨਿਭਾ ਜਾਂਦੇ।
ਜੀ ਬਈ।
ਉਹਨਾਂ ਸੂਰਮਿਆਂ ਯੋਧਿਆਂ ਭਗਤਾਂ ਦਾ ਗਾਉਂਦੇ ਜਸ ਕਵੀਸ਼ਰ, ਹੱਸ ਹੱਸ ਸ਼ਹੀਦੀਆਂ ਜੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਦਿਓ ਆਗਿਆ, ਗੁਰ ਫਤਿਹ ਦੀ ਸਾਂਝ ਪਾਓ।
ਪਾ ਜਾਂਦੇ।
ਭਾਈ ਹਰਪਾਲ ਸਿੰਘ ਕਵੀਸ਼ਰ ਕਲਾਨੌਰ, ਬੜੇ ਪਿਆਰ ਸਤਿਕਾਰ ਨਾਲ ਆਪ ਜੀ ਨੇ ਸਰਵਣ ਕੀਤਾ। ਫਤਿਹ ਦੀ ਸਾਂਝ ਪਾਓ ਤੇ ਆਖੋ ਜੀ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।